ਅੱਜ ਸਾਡੀ ਟੀਮ ਨੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦਾ ਦੌਰਾ ਕੀਤਾ। ਇਸ ਦੌਰੇ ਦਾ ਮੇਨ ਕਾਰਨ ਸ਼ਹਿਰ ਵਾਸੀਆਂ ਨੂੰ ਪਿਛਲੇ ਲੰਬੇ ਸਮੇਂ ਤੋਂ ਜੋ ਟਰੈਫਿਕ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਸ ਸੰਬੰਧੀ ਉਹਨਾਂ ਦੇ ਕਾਰਨਾਂ ਦਾ ਪਤਾ ਲਗਾਉਣ ਲਈ ਅੱਜ ਸਾਡੀ ਟੀਮ ਨੇ ਲੁਧਿਆਣਾ ਸ਼ਹਿਰ ਦੇ ਵੱਖ-ਵੱਖ ਚੌਂਕਾਂ ਦੇ ਵਿੱਚ ਜਾ ਕੇ ਇਹਨਾਂ ਟਰੈਫਿਕਾਂ ਦੇ ਕਾਰਨਾਂ ਨੂੰ ਆਪਣੇ ਕੈਮਰੇ ਦੀ ਅੱਖ ਵਿੱਚ ਕੈਦ ਕੀਤਾ। ਤੁਹਾਨੂੰ ਦੱਸ ਦਈਏ ਕਿ ਸ਼ਹਿਰ ਵਾਸੀਆਂ ਨੂੰ ਪਿਛਲੇ ਲੰਬੇ ਸਮੇਂ ਤੋਂ ਟਰੈਫਿਕ ਸੰਬੰਧੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਇਹ ਦਿਨ ਬ ਦਿਨ ਵਾਧਾ ਹੋ ਰਿਹਾ ਹੈ। ਅੱਜ ਐਤਵਾਰ ਦਾ ਸਾਰਾ ਦਿਨ ਜਿੱਥੇ ਚੌੜੇ ਬਾਜ਼ਾਰ ਦੇ ਵਿੱਚ ਅਤੇ ਆਲੇ ਦੁਆਲੇ ਦੀਆਂ ਸੜਕਾਂ ਤੇ ਟਰੈਫਿਕ ਜਾਮ ਰਿਹਾ, ਪੈਦਲ ਰਾਹਗੀਰਾਂ ਨੂੰ ਵੀ ਲੰਘਣ ਵਿੱਚ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਇਸ ਟਰੈਫਿਕ ਵਿੱਚ ਜਾਮ ਲੱਗਣ ਦੀ ਇੱਕ ਵਜ੍ਹਾ ਬਾਹਰ ਲੱਗੀਆਂ ਰੇਹੜੀ ਫੇੜੀਆਂ ਅਤੇ ਦੂਜਾ ਈ ਰਿਕਸ਼ਾ ਵੀ ਹੋ ਸਕਦਾ ਹੈ। ਪਹਿਲਾਂ ਹੀ ਆਵਾਜਾਈ ਸੰਬੰਧੀ ਸਮੱਸਿਆ ਨਾਲ ਜੂਝ ਰਹੇ ਲੁਧਿਆਣਾ ਸ਼ਹਿਰ ਵਿੱਚ ਪਿਛਲੇ ਕੁਝ ਸਾਲਾਂ ਤੋਂ ਈ ਰਿਕਸ਼ੇ ਦੀ ਗਿਣਤੀ ਵਿੱਚ ਵੀ ਕਾਫੀ ਵਾਧਾ ਹੋਇਆ ਹੈ। ਹੁਣ ਸ਼ਹਿਰ ਦੀ ਕੋਈ ਵੀ ਅਜਿਹੀ ਸੜਕ ਨਹੀਂ ਸੀ ਜਿੱਥੇ ਅੱਜ ਜਾਮ ਲੱਗਿਆ ਨਾ ਦਿਖਾਈ ਦੇ ਗਿਆ ਹੋਵੇ। ਇੱਥੇ ਚੌੜਾ ਬਾਜ਼ਾਰ ਹੀ ਨਹੀਂ, ਸਗੋਂ ਚੌੜੇ ਬਾਜ਼ਾਰ ਦੇ ਵਿੱਚ ਆਮ ਦਿਨਾਂ ਦੇ ਵਿੱਚ ਵੀ ਭੀੜ ਭਾੜ ਹੋਣ ਕਰਕੇ ਮਸ਼ਹੂਰ ਸੀ। ਅੱਜ ਐਤਵਾਰ ਦੇ ਵਿੱਚ ਇੱਥੇ ਕਾਫੀ ਜਾਮ ਲੱਗਿਆ ਹੋਇਆ ਸੀ। ਕੁਝ ਕੁ ਮਿੰਟਾਂ ਦਾ ਸਫ਼ਰ ਤੈਅ ਕਰਨ ਲਈ ਲੋਕਾਂ ਨੂੰ ਅੱਧੇ ਘੰਟੇ ਤੋਂ ਲੈ ਕੇ ਪੌਣੇ ਘੰਟੇ ਤੱਕ ਦਾ ਸਮਾਂ ਲੱਗਿਆ। ਗੱਲ ਕਰੀਏ ਤਾਂ ਇਹ ਗੱਲ ਸਿਰਫ ਚੌੜੇ ਬਾਜ਼ਾਰ ਦੀ ਹੀ ਨਹੀਂ, ਸਗੋਂ ਰੇਲਵੇ ਸਟੇਸ਼ਨ, ਘੰਟਾ ਘਰ, ਘੰਟਾ ਘਰ ਤੋਂ ਮਾਤਾ ਰਾਣੀ ਚੌਂਕ, multipurpose school, division number, field ਗੱਜ ਦੀਆਂ ਸੜਕਾਂ ਤੇ ਵੀ ਸਾਰਾ ਦਿਨ ਜਾਮ ਇਸੇ ਤਰ੍ਹਾਂ ਬਣਿਆ ਰਿਹਾ। ਜੇਕਰ ਗੱਲ ਕਰੀਏ ਸਥਾਨਕ ਘੰਟਾ ਘਰ ਦੇ ਨੇੜੇ ਲੋਕਲ ਅੱਡੇ ਦੀ, ਸੀਐਮਸੀ ਚੌਂਕ ਦੀ ਅਤੇ ਸਮਰਾਲਾ ਚੌਂਕ ਦੀ, ਇਹ ਵੀ ਸੁਣਨ ਨੂੰ ਆ ਰਿਹਾ ਸੀ ਕਿ ਕੁਝ ਦੁਕਾਨਦਾਰ ਇਹਨਾਂ ਰੇਹੜੀ ਫੇੜੀਆਂ ਤੋਂ ਕਿਰਾਇਆ ਲੈ ਕੇ ਇਹਨਾਂ ਨੂੰ ਆਪਣੀਆਂ ਦੁਕਾਨਾਂ ਦੇ ਅੱਗੇ ਰੇਹੜੀਆਂ ਲਾਉਣ ਦੀ ਇਜਾਜ਼ਤ ਦਿੰਦੇ ਹਨ। ਦੂਜੇ ਪਾਸੇ ਜੇਕਰ ਗੱਲ ਕਰੀਏ ਪੁਲਿਸ ਅਧਿਕਾਰੀਆਂ ਦੀ, ਤਾਂ ਪੁਲਿਸ ਅਧਿਕਾਰੀ ਸਮੇਂ-ਸਮੇਂ ਤੇ ਟਰੈਫਿਕ ਸੰਬੰਧੀ ਲੋਕਾਂ ਨੂੰ ਜਾਗਰੂਕ ਕਰਦੇ ਨਜ਼ਰ ਆਉਂਦੇ ਹਨ, ਪਰ ਫਿਰ ਵੀ ਇਹ ਟਰੈਫਿਕ ਦੀ ਸਮੱਸਿਆ ਸ਼ਹਿਰ ਵਿੱਚੋਂ ਨਹੀਂ ਹੁੰਦੀ ਹੱਲ। ਜੇਕਰ ਗੱਲ ਕਰੀਏ ਸਮਰਾਲਾ ਚੌਂਕ ਦੀ, ਜਿੱਥੇ ਪੁਲਿਸ ਮੁਲਾਜ਼ਮਾਂ ਵੱਲੋਂ ਗੱਡੀਆਂ ਰੋਕ ਕੇ ਉੱਥੇ ਚਲਾਨ ਵੀ ਕੀਤਾ ਜਾ ਰਿਹਾ ਸੀ, ਉੱਥੇ ਹੀ ਟਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੇ ਲਈ ਪੁਲਿਸ ਮੁਲਾਜ਼ਮ ਆਪਣੀ ਡਿਊਟੀ ਦੇ ਰਹੇ ਸਨ। ਪਰ ਉਸ ਤੋਂ ਬਿਨਾਂ ਬਾਕੀ ਇਲਾਕਿਆਂ ਦੇ ਵਿੱਚ ਜਿੱਥੇ ਪੁਲਿਸ ਮੁਲਾਜ਼ਮ ਸਿਰਫ ਚਲਾਨ ਕੱਟਣ ਤੇ ਹੀ ਬੈਠੇ ਸਨ, ਉਸ ਤੋਂ ਬਿਨਾਂ ਉਹਨਾਂ ਨੇ ਕਿਤੇ ਵੀ ਟਰੈਫਿਕ ਸੰਬੰਧੀ ਆ ਰਹੀ ਸਮੱਸਿਆ ਨੂੰ ਲੈ ਕੇ ਲੋਕਾਂ ਨੂੰ ਇਸ ਟਰੈਫਿਕ ਚੋਂ ਕੱਢਣ ਦੀ ਕੋਈ ਵੀ ਕੋਸ਼ਿਸ਼ ਨਹੀਂ ਨਜ਼ਰ ਆਈ, ਬਲਕਿ ਲੋਕ ਖੁਦ ਬਖੁਦ ਇੱਕ ਦੂਜੇ ਦੇ ਵਿੱਚ ਵੱਜਦੇ ਨਜ਼ਰ ਆ ਰਹੇ ਸਨ। ਜਿਸ ਦਾ ਜਿੱਥੋਂ ਜੀ ਕਰਦਾ ਸੀ, ਗੱਡੀਆਂ ਮੋੜ ਰਿਹਾ ਸੀ ਅਤੇ ਇੱਧਰ ਉੱਧਰ ਜਾ ਰਿਹਾ ਸੀ। ਇਹ ਤਰ੍ਹਾਂ ਹੀ ਜੇਕਰ ਗੱਲ ਕਰੀਏ ਆਟੋ ਰਿਕਸ਼ਿਆਂ ਦੀ, ਤਾਂ ਉਹ ਵੀ ਜਿੱਥੇ ਉਹਨਾਂ ਦਾ ਜੀ ਕਰਦਾ ਹੈ ਉੱਥੋਂ ਹੀ ਸਵਾਰੀ ਚੱਕਦੇ ਹਨ, ਉੱਥੇ ਹੀ ਖੜਾ ਲੈਂਦੇ ਹਨ ਅਤੇ ਰੇਹੜੀ ਫੇੜੀ ਵਾਲੇ ਵੀ ਇੱਕਦਮ ਬਾਜ਼ਾਰ ਦੇ ਵਿੱਚ ਤੁਰਦੇ ਨਜ਼ਰ ਆਉਂਦੇ ਹਨ, ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਇਹਨਾਂ ਉੱਤੇ ਨਹੀਂ ਕੀਤੀ ਜਾਂਦੀ। ਉਲਟਾ ਸਿਰਫ ਚਲਾਨ ਕੱਟਣ ਤੇ ਜ਼ੋਰ ਦਿੱਤਾ ਜਾਂਦਾ ਹੈ ਪੁਲਿਸ ਵੱਲੋਂ ਇਸ ਤਰ੍ਹਾਂ ਦੇ ਇਲਾਕਿਆਂ ਦੇ ਵਿੱਚ।